ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਇਹਦੇ ਜ਼ੁਲਮਾਂ ਬਾਬਤ ਲਿਖਿਆ ਹੈ, ਕਿਤੇ ਬੜਾ ਚਤੁਰ, ਬੜਾ ਜ਼ਾਲਮ ਸੀ। ਮਹਾਰਾਜ ਫਾਰਸੀ ਵਿੱਚ ਜ਼ਫ਼ਰਨਾਮਾ ਲਿਖਦੇ ਹੋਏ ਆਂਹਦੇ ਨੇ, ਖੁਸ਼ਸ਼ ਸ਼ਾਹੇ ਸ਼ਾਹਾਨ ਔਰੰਗਜ਼ੇਬ ਤੇ ਚਾਲਾਕ ਦਸਤ ਅਸਤ ਚਾਬੁਕ ਰਕੇਬ। ਔਰੰਗਜ਼ੇਬ, ਤੂੰ ਬੜਾ ਚਲਾਕ ਹੈ, ਬੜਾ ਸ਼ਾਤਰ ਹੈ, ਤੂੰ ਚਾਲਬਾਜ਼ ਬੰਦਾ ਹੈ। ਉਹਦੇ ਜ਼ੁਲਮ ਬਾਰੇ ਲਿਖਿਆ ਹੈ, ਮਜ਼ਨ ਤੇਗ ਬਰ ਖੂਨ ਕਸ ਬੇਦਰੇਗ, ਤੁਰਾ ਨੀਜ਼ ਖੂੰ ਅਸਤ ਬਾ ਚਰਖ ਤੇਗ। ਤੂੰ ਤਲਵਾਰ ਦੇ ਨਾਲ ਲਹੂ ਡੋਲ੍ਹ ਰਿਹਾ ਲੋਕਾਂ ਦਾ, ਇੱਕ ਦਿਨ ਖੁਦਾ ਦੀ ਤਲਵਾਰ ਚੱਲੇਗੀ ਤੇਰੇ ਤੇ, ਤੇਰਾ ਲਹੂ ਡੁੱਲ੍ਹੇਗਾ। ਤਲਵਾਰ ਐਸੀ ਹੈ, ਦਿਖਦੀ ਨਹੀਂ, ਪਰ ਉੱਠਣ ਜੋਗਾ ਨਹੀਂ ਛੱਡੇਗੀ ਤੈਨੂੰ। ਤੋ ਬੜਾ ਜ਼ਾਲਮ ਬੰਦਾ ਸੀ ਔਰੰਗਜ਼ੇਬ। ਇੱਕ ਫਾਰਸੀ 'ਚ ਮੈਂ ਸ਼ੇਰ ਲਿਖਿਆ ਹੈ, ਔਰੰਗ ਜ਼ ਜ਼ੁਲਮ ਖੂਨੇ ਹਿੰਦੂ ਚਾਕੀਦ, ਬੰਤਾ ਸਿੰਘ ਸ਼ੀਨਾ ਗੁਫਤ ਜ਼ਮੀਨ ਲਰਜ਼ੀਦ ਓ ਅਸਮਾਨ ਨਾਲੀਦ। ਔਰੰਗਜ਼ੇਬ ਨੇ ਹਿੰਦੂਆਂ ਦਾ ਖੂਨ ਵਹਾਇਆ, ਜ਼ੁਲਮ ਹੇਠਾਂ ਉਹਨਾਂ ਨੂੰ ਨੱਪਿਆ, ਧਰਤੀ ਕੰਬ ਉੱਠੀ, ਅਸਮਾਨ ਰੋਇਆ। ਐਸਾ ਦ੍ਰਿਸ਼ ਉਹਨੇ ਪੈਦਾ ਕਰ ਦਿੱਤਾ ਹਿੰਦੁਸਤਾਨ ਦੀ ਧਰਤੀ ਤੇ, ਜਿਹੜਾ ਭਰਾਵਾਂ ਨੂੰ ਮਾਰ ਸਕਦਾ ਹੈ, ਬਾਪ ਨੂੰ ਮਾਰ ਸਕਦਾ, ਭੈਣ ਨੂੰ ਮਾਰ ਸਕਦਾ, ਭਤੀਜੇ ਨੂੰ ਮਾਰ ਸਕਦਾ, ਉਹ ਹਿੰਦੂਆਂ ਦੀ ਕੀ ਦੁਰਦਸ਼ਾ ਕਰਦਾ ਹੋਵੇਗਾ, ਇਹ ਦੱਸਣ ਦੀ ਲੋੜ ਨਹੀਂ ਕਿਸੇ ਨੂੰ। ਕਰੇ ਉਤਾਰਨ ਸਰਬ ਜਨੇਊ, ਤੋਲ ਸਵਾ ਮਨ ਹੋਇਸ ਤੇਊ। ਬ੍ਰਿਜ ਭਾਸ਼ਾ ਦੇ ਬੋਲ ਨੇ, ਕਹਿੰਦੇ ਰੋਜ਼ ਸਵਾ ਮਣ ਜੰਜੂ ਲਾਹ ਕੇ ਕਿਧਰੇ ਅੰਨ ਛਕਦਾ ਸੀ। ਹੁਣ ਜਿਹੜੇ ਹਿੰਦੂ ਵੀਰ ਜੰਜੂ ਪਾਉਂਦੇ ਨੇ, ਕਦੇ ਉਹ ਜੰਜੂ ਵੇਖਿਓ, ਸੂਤ ਦਾ ਧਾਗਾ ਹੈ, ਬੜਾ ਥੋੜ੍ਹਾ ਭਾਰ ਹੈ ਉਹਦਾ। ਤੁਸੀਂ ਸਿਆਣੇ ਹੋ, ਕਿੰਨੇ ਜੰਜੂ ਇਕੱਠੇ ਹੁੰਦੇ ਹੋਣਗੇ ਤੇ ਭਾਰ ਸਵਾ ਮਣ ਹੁੰਦਾ ਹੋਵੇਗਾ? ਹਜ਼ਾਰਾਂ ਜੰਜੂ। ਤਰੀਕਾ ਕੀ ਵਰਤਦਾ ਹੈ? ਪ੍ਰੇਮ ਨਾਲ ਸਮਝਾਉਂਦੇ ਨੇ, ਜੇ ਕੋਈ ਕਲਮਾ ਪੜ੍ਹ ਲਵੇ ਜੰਜੂ ਲਾਹ ਦਿੰਦੇ ਨੇ, ਜਾਨ ਬਖਸ਼ ਦਿੰਦੇ ਨੇ, ਲਾਲਚ ਦਿੰਦੇ ਨੇ। ਜੇ ਕੋਈ ਫੇਰ ਵੀ ਨਹੀਂ ਵਿਕਦਾ, ਜਜ਼ੀਆ ਟੈਕਸ ਹੈ, ਗੈਰ ਮੁਸਲਮਾਨ ਨੂੰ ਦੇਣਾ ਪੈਂਦਾ ਹੈ। ਮੁਸਲਮਾਨ ਬਣ ਜਾਓ, ਟੈਕਸੇਸ਼ਨ ਤੋਂ ਮਾਫੀ। ਡਰ ਦਿੰਦੇ ਨੇ ਤੇ ਜੇ ਕੋਈ ਨਹੀਂ ਡਰਦਾ, ਮੌਤ ਦਿੰਦੇ ਨੇ। ਜੰਜੂ ਲਹਿਣਾ ਹੀ ਲਹਿਣਾ ਹੈ, ਰਸਤਾ ਕੋਈ ਵੀ ਵਰਤਣਾ ਪਵੇ।
ਸੋਚੀਂ ਪਿਆ ਔਰੰਗਜ਼ੇਬ ਆਪਣੇ ਥਿੰਕ ਟੈਂਕ ਨਾਲ ਬੈਠਾ, ਮੰਤਰੀ ਮੰਡਲ 'ਚ ਬੈਠਾ ਵੀ ਹਿੰਦੂਆਂ ਦੀ ਆਬਾਦੀ ਬੜੀ ਹੈ, ਇੰਨੇ ਜੰਜੂ ਲਾਹ ਰਿਹਾ ਹਾਂ, ਮੇਰੀ ਉਮਰ ਇੰਨੀ ਹੈ, ਇੰਨੀ ਹੋਰ ਵੀ ਜੀ ਲਵਾਂ ਫਿਰ ਵੀ ਸਾਰੇ ਹਿੰਦੂ ਮੁਸਲਮਾਨ ਨਹੀਂ ਹੋਣੇ, ਕੋਈ ਐਸਾ ਵਾਰ ਕਰਾਂ ਸਾਰੇ ਹਿੰਦੂ ਜੰਜੂ ਲਾਹ ਕੇ ਮੁਸਲਮਾਨ ਹੋਣ ਤੇ ਜਿਹੜਾ ਨਾ ਹੋਵੇਗਾ ਮਿਟਾ ਦੇਵਾਂਗਾ। ਫਿਰ ਰਾਏ ਇਹ ਬਣਦੀ ਹੈ ਵੀ ਹਰ ਕੌਮ ਦੇ ਜਿਹੜੇ ਆਗੂ ਨੇ ਨਾ, ਉਹ ਕੌਮ ਲਈ ਮਾਰਗਦਰਸ਼ਕ ਹੁੰਦੇ ਨੇ, ਉਹਨਾਂ ਦੀ ਫੋਲੋਇੰਗ ਹੁੰਦੀ ਹੈ, ਧਰਮ ਨੂੰ ਸੇਧ ਆਗੂ ਦਿੰਦੇ ਨੇ। ਤੇ ਜੇ ਧਰਮ ਦੇ ਆਗੂਆਂ ਦਾ ਧਰਮ ਬਦਲ ਦਿੱਤਾ ਜਾਵੇ ਤੇ ਕੌਮ ਕਿੱਥੇ ਦੌੜੇਗੀ? ਪਿੱਛੇ ਹੀ ਆਵੇਗੀ। ਲੌਜਿਕ ਹੈ ਇਹਦੇ ਵਿੱਚ। ਬੁੱਧਿਸਟ ਲੋਕ ਇੰਨੇ ਕਿਉਂ ਵੱਧ ਗਏ ਹਿੰਦੁਸਤਾਨ 'ਚ? ਪੁਰਾਣੇ ਸਮੇਂ ਦੀਆਂ ਗੱਲਾਂ। ਰਾਜਾ ਅਸ਼ੋਕ ਬੋਧੀ ਹੋ ਗਿਆ, ਰਾਜੇ ਪਿੱਛੇ ਪਰਜਾ ਵੀ ਚੱਲੇਗੀ। ਤੋ ਹਿੰਦੂਆਂ ਦੇ ਆਗੂ ਨੇ ਕਸ਼ਮੀਰੀ ਪੰਡਤ ਬ੍ਰਾਹਮਣ ਤੇ ਕਾਸ਼ੀ ਦੇ ਪੰਡਤ। ਇਤਿਹਾਸ ਵਿੱਚ ਜ਼ਿਕਰ ਹੈ, ਲਿਖ ਪਰਵਾਨੇ ਪੁਨਹ ਪਠਾਏ, ਪ੍ਰਥਮ ਪੁਰੀ ਕਸ਼ਮੀਰ ਸਿਧਾਏ। ਸੂਬਾ ਤੇਹ ਠਾਂ ਅਫਗਨ ਸ਼ੇਰ, ਕਰਤ ਹੁਕਮ ਸੋ ਸਗਰੇ ਜ਼ੇਰ। ਇਫਤਖਾਰ ਖਾਨ ਨਾਮ ਦਾ ਜਰਨੈਲ ਗਵਰਨਰ ਆਫ ਕਸ਼ਮੀਰ ਲਾਇਆ ਤੇ ਉਹਨੂੰ ਖਿਤਾਬ ਦਿੱਤਾ ਸ਼ੇਰ ਅਫਗਾਨ ਖਾਨ ਦਾ। ਤੇ ਪਹਿਲੀ ਚਿੱਠੀ ਉਹਨੂੰ ਲਿਖੀ, ਹੁਕਮਨਾਮਾ ਉਹਨੂੰ ਲਿਖਿਆ ਵੀ ਇਹ ਕਸ਼ਮੀਰੀ ਪੰਡਤਾਂ ਨੂੰ ਦੀਨੇ ਇਸਲਾਮ ਚ ਲਿਆ, ਫਿਰ ਕਾਸ਼ੀ ਦੀ ਵਾਰੀ ਆਵੇਗੀ। ਕੋਈ ਹੀਲਾ ਵਰਤਣਾ ਹੈ ਵਰਤ, ਪ੍ਰੇਮ ਨਾਲ ਸਮਝਾ, ਲਾਲਚ ਦੇ, ਡਰ ਦੇ, ਕਤਲ ਕਰ, ਜੋ ਕਰਨਾ ਹੈ ਕਰ। ਜੇ ਆਗੂ ਜੰਜੂ ਲਾਹ ਕੇ ਦੀਨੇ ਇਸਲਾਮ ਚ ਆ ਜਾਂਦੇ ਨੇ ਤੇ ਹਿੰਦੂ ਕਿੱਥੇ ਦੌੜਨਗੇ? ਆਸ ਦੀ ਕਿਰਨ ਹੀ ਨਹੀਂ ਰਹਿਣੀ। ਆਗੂ ਹੀ ਧਰਮ ਛੱਡ ਗਏ, ਹਿੰਦੂਆਂ ਨੂੰ ਪਿੱਛੇ ਆਉਣਾ ਪੈਣਾ ਹੈ। ਸਖਤਾਈ ਕੀਤੀ ਸ਼ੇਰ ਅਫਗਾਨ ਖਾਨ ਨੇ। ਕਸ਼ਮੀਰੀ ਪੰਡਤਾਂ ਦਾ ਆਗੂ ਕਿਰਪਾ ਰਾਮ ਦੱਤ ਫਿਰ ਕਿੱਧਰ ਨੂੰ ਦੌੜੇਗਾ? ਤੁਸੀਂ ਕਿੱਧਰ ਨੂੰ ਦੌੜਦੇ ਹੋ ਜਦੋਂ ਤਕਲੀਫ ਚ ਹੁੰਦੇ ਹੋ? ਇਸ਼ਟ ਕੋਲ, ਮੁਰਸ਼ਿਦ ਕੋਲ, ਧਾਰਮਿਕ ਕੇਂਦਰ ਵੱਲ। ਹਿੰਦੂ ਦੁਖੀ ਹੈ ਮੰਦਰ ਜਾਵੇਗਾ, ਸਿੱਖ ਦੁਖੀ ਹੈ ਗੁਰਦੁਆਰੇ ਦੌੜੇਗਾ। ਇੱਕ ਫਾਰਸੀ ਦਾ ਸ਼ੇਰ ਲਿਖਿਆ ਮੈਂ, ਬੰਦਾ ਏ ਗਮਗੀਨ ਬੇਸੂਏ ਖੁਦਾ ਦਵਦ, ਜ਼ੇ ਦਰਦੇ ਦਿਲ ਦਰ ਆਗੋਸ਼ ਓ ਸ਼ਵਦ। ਬੰਤਾ ਸਿੰਘ ਸ਼ੀਨਾ ਗੁਫਤ ਰਹੇ ਨਜ਼ਾਤ, ਜੇ ਅਸ਼ਕ ਓ ਦੁਆ ਖੇਸਤ, ਦਿਲ ਬੇ ਖੁਦਾ ਹਰ ਗਮ ਰਾ ਰੇਜ਼ਦ। ਬੰਦਾ ਜਦੋਂ ਦੁਖੀ ਹੁੰਦਾ ਹੈ, ਜਦੋਂ ਦਰਦ ਵਿੱਚ ਹੁੰਦਾ ਹੈ ਫਿਰ ਦੌੜਦਾ ਹੈ, ਰੱਬ ਦੀ ਗੋਦ ਮੱਲਦਾ ਹੈ। ਅੱਛਾ, ਨਜ਼ਾਤ ਦਾ ਰਾਹ, ਮੁਕਤੀ ਦਾ ਰਾਹ ਹੰਝੂ ਨੇ ਤੇ ਦੁਆਵਾਂ ਨੇ, ਤਰਲੇ ਨੇ, ਬੇਨਤੀਆਂ ਨੇ। ਮੁਰਸ਼ਦ ਗੁਰੂ ਪਰਮੇਸ਼ਰ ਬੇਨਤੀ ਪ੍ਰਵਾਨ ਕਰ ਲਵੇ ਤੇ ਗਮ ਢਹਿ ਜਾਂਦੇ ਨੇ, ਦੁੱਖ ਮਿਟ ਜਾਂਦੇ ਨੇ। ਅਰਦਾਸ ਨਾ ਕਬੂਲ ਹੋਵੇ ਤੇ ਦੁੱਖ ਵਿੱਚ ਹੀ ਗੁਜ਼ਰ ਜਾਂਦਾ ਬੰਦਾ। ਸੁੱਖ ਵਿੱਚ ਤੇ ਰੱਬ ਚੇਤੇ ਨਹੀਂ ਆਉਂਦਾ ਕਿਸੇ ਨੂੰ। ਗੁਰਦੁਆਰੇ ਦਾ ਮੂੰਹ ਨਹੀਂ ਵੇਂਹਦੇ ਲੋਕ। ਜਿੱਦਣ ਮੰਜੇ ਤੇ ਪਿਆ ਹੁੰਦਾ ਕੋਈ ਘਰ ਦਾ ਜੀ, ਫਿਰ ਨੱਕ ਰਗੜ ਰਗੜ ਕੇ ਮੱਥਾ ਛਿੱਲ ਬਹਿੰਦੇ ਨੇ। ਹੁਣ ਦੌੜੇ ਨੇ ਅਮਰਨਾਥ ਮੰਦਰ ਵੱਲ ਸਾਰੇ ਕਸ਼ਮੀਰ ਦੇ ਪੰਡਤ। ਸ਼ਿਵਜੀ ਮਹਾਰਾਜ ਦੀ ਆਰਾਧਨਾ ਕਰਦੇ ਨੇ। ਜਦੋਂ ਨਹੀਂ ਪ੍ਰਗਟ ਹੋਏ ਸ਼ਿਵਜੀ ਤੇ ਫਿਰ ਧਾਰਨਾ ਇਹ ਬਣਾ ਲਈ ਵੀ ਭੁੱਖੇ ਮਰ ਜਾਂਗੇ, ਨਹੀਂ ਤੇ ਦਰਸ਼ਨ ਦਓ। ਪ੍ਰਾਨ ਅੰਤ ਲਓ ਦਿਜ ਭਏ, ਜਾਣੇ ਹਿਰਦੈ ਤ੍ਰਿਨੈਨ, ਕਿਰਪਾ ਧਾਰ ਪੱਤਰੀ ਵਿਖੇ ਲਿਖ ਉਪਾਏ ਕੇ ਬੈਨ। ਸ਼ਿਵਜੀ ਮਹਾਰਾਜ ਪ੍ਰਗਟ ਹੋਏ, ਇੱਕ ਚਿੱਠੀ ਦਿੱਤੀ ਹੈ, ਉਹਦੇ ਤੇ ਲਿਖਿਆ ਹੈ, ਸ਼੍ਰੀ ਨਾਨਕ ਜਗ ਗੁਰੂ ਬਿਸਾਲਾ, ਅਪਰਮੇਯ ਸਮਰੱਥ ਕਲ ਕਾਲਾ, ਤਿਨ ਗਾਦੀ ਪਰ ਬੈਠਿਓ ਜੋਏ, ਕਾਜ ਤੁਮਾਰਹਿ ਸਾਰਹਿ ਸੋਏ। ਇਹ ਪੱਤਰਿਕਾ ਲੈ ਤੁਮ ਜਾਵਹੁ, ਬ੍ਰਿਥਾ ਆਪਣੀ ਸਕਲ ਸੁਨਾਵਹੁ, ਸੋ ਰਾਖੇਂਗੇ ਧਰਮ ਤੁਮਾਰਾ, ਤਿਨ ਬਿਨ ਅੰਨ ਤੇ ਹੋਇ ਨਾ ਉਭਾਰਾ। ਸ਼ਿਵਜੀ ਮਹਾਰਾਜ ਕਹਿੰਦੇ ਕਲਯੁਗ ਦੇ ਅਵਤਾਰ ਨੇ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦਾ ਗੱਦੀ ਨਸ਼ੀਨ ਹੀ ਤੁਹਾਡੀ ਰੱਖਿਆ ਕਰ ਸਕਦਾ, ਹੋਰ ਕੋਈ ਨਹੀਂ। ਸੌਖਾ ਸਮਝਿਓ, ਜਿਹਦੀ ਸਰਕਾਰ ਹੋਵੇ ਨਾ, ਨਾਮ ਉਹਦਾ ਚੱਲਦਾ ਹੈ। ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਦੀ ਸਰਕਾਰ ਹੈ, ਸਤਯੁਗ ਵਿੱਚ ਬਾਵਨ ਅਵਤਾਰ ਦੀ ਸਰਕਾਰ ਸੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਤ੍ਰੇਤੇ 'ਚ ਸ਼੍ਰੀ ਰਾਮਚੰਦਰ ਦੀ ਸਰਕਾਰ ਸੀ, ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ। ਦੁਆਪਰ ਵਿੱਚ ਸ੍ਰੀ ਕ੍ਰਿਸ਼ਨ ਮਹਾਰਾਜ ਦੀ ਸਰਕਾਰ ਸੀ, ਉਹ ਅਵਤਾਰ ਸਨ। ਤੇ ਕਲਯੁਗ ਦੇ ਅਵਤਾਰ ਨੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। The greatest of all is Guru Nanak. Guru Nanak Dev Gobind ਰੂਪ, Guru Nanak is the pervading Lord. ਖੁਦਾ ਗੁਰੂ ਨਾਨਕ ਬਣ ਕੇ ਆਇਆ ਹੈ। ਉਹਦੇ ਤੋਂ ਬਿਨਾਂ ਹਿੰਦੂ ਧਰਮ ਨੂੰ ਹੁਣ ਕੋਈ ਨਹੀਂ ਰੱਖ ਸਕਦਾ। ਤੁਸੀਂ ਆਖੋਗੇ ਕੀ ਗੱਪਾਂ ਵੱਢਦੇ ਹੋ ਵੀ ਸ਼ਿਵਜੀ ਮਹਾਰਾਜ ਮਹਾਦੇਵ ਨੇ, ਉਹ ਗੁਰੂ ਨਾਨਕ ਦੇ ਘਰ ਵੱਲ ਨੂੰ ਤੋਰਨਗੇ।
ਗੁਰੂ ਗ੍ਰੰਥ ਸਾਹਿਬ 'ਚ ਨਾ ਭੱਟ ਸਾਹਿਬਾਨ ਬੈਠੇ ਨੇ, ਹਿੰਦੂ ਸਨ। ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦੀ ਕਦਮਬੋਸੀ ਕੀਤੀ, ਸਿੱਖ ਹੋਏ, ਤੇ ਉਹ ਲਿਖਦੇ ਨੇ, ਗਾਵੈ ਗੁਣ ਮਹਾਦੇਵ।